ਤੁਸੀਂ ਇਹ ਵੀਡੀਓ ਚੱਲਦੀ ਦੇਖ ਰਹੇ ਹੋ ਨਾਲ, ਤੇ ਮੈਨੂੰ ਜ਼ਿਆਦਾ ਦੱਸਣ ਦੀ ਲੋੜ ਨਹੀਂ ਹੈ ਕਿ ਮੈਂ ਕਿਸ ਬਾਰੇ ਗੱਲ ਕਰਨੀ ਹੈ। ਇਹ ਜੋ ਪਰਸਨ ਨੇ, ਇਹਨਾਂ ਦਾ ਨਾਮ ਹੈਗਾ ਜੀ ਰਣਬੀਰ ਇਲਾਹਾਬਾਦੀ, ਜਿਹੜੇ ਕਿ YouTube, Facebook, Instagram ਸਾਰੇ ਕਿਤੇ ਕਾਫੀ ਮਸ਼ਹੂਰ ਨੇ ਤੇ ਵੱਡੇ ਵੱਡੇ ਲੋਕ ਇਹਨਾਂ ਕੋਲੇ ਜਾ ਕੇ ਇੰਟਰਵਿਊ ਕਰਦੇ ਨੇ, ਪੋਡਕਾਸਟ ਕਰਕੇ ਜ਼ਿਆਦਾ ਖੁਸ਼ ਹੁੰਦੇ ਨੇ। ਹੁਣ ਪਿੱਛੇ ਜਿਹੇ ਇੱਕ ਪ੍ਰੋਗਰਾਮ ਦੇ ਵਿੱਚ ਇਹ ਲਗਾਤਾਰ ਐਸੀਆਂ ਗੱਲਾਂ ਕਰਕੇ ਆਏ ਨੇ ਜਿਸ ਦੇ ਨਾਲ ਕਿ ਇੱਕ ਆਮ ਇਨਸਾਨ ਦਾ ਮਰਨ ਹੋ ਜਾਂਦਾ ਹੈ। ਤੇ ਇੰਨੇ ਜ਼ਿਆਦਾ ਬੇਸ਼ਰਮ ਲੋਕ ਨੇ, ਇੰਨੀ ਜ਼ਿਆਦਾ ਤਾਂ ਇਹਨਾਂ ਨੇ ਨਿਊਡਿਟੀ, ਇੰਨੀ ਗੰਦਗੀ ਫੈਲਾਈ ਹੈ, ਜਿਹਦੇ ਬਾਰੇ ਦੱਸਣ ਵੇਲੇ ਵੀ ਮੈਨੂੰ ਵੀ ਖੁਦ ਨੂੰ ਵੀ ਸ਼ਰਮ ਆ ਰਹੀ ਹੈ। ਮੈਂ ਤੁਹਾਨੂੰ ਉਹ ਗੱਲਾਂ ਕਿਵੇਂ ਇਹਦੇ ਵਿੱਚ ਬੋਲ ਕੇ ਦੱਸਾਂ। ਇਹਦੇ ਵਿੱਚ ਇਹਨੇ ਇੱਕ ਪਰਸਨ ਨੂੰ ਪੁੱਛਿਆ ਪ੍ਰੋਗਰਾਮ ਦੇ ਵਿੱਚ ਕਿ ਤੁਹਾਡੇ ਪੇਰੈਂਟਸ ਇੰਟੀਮੇਟ ਹੋ ਰਹੇ ਹੋਣ ਤੇ ਤੁਸੀਂ ਉਹਦੇ ਵਿੱਚ ਪਾਰਟਿਸਿਪੇਟ ਕਰੋ ਤੇ ਉਹਨੂੰ ਰੋਕੋ ਤਾਂ ਤੁਹਾਨੂੰ ਕਿਵੇਂ ਦਾ ਲੱਗੇਗਾ? ਹੁਣ ਇੱਥੇ ਇਹ ਗੱਲ ਸੋਚਣ ਵਾਲੀ ਹੈ ਕਿ ਇਹ ਲੋਕਾਂ ਦੀ ਮਾਨਸਿਕਤਾ ਕਿੰਨੀ ਜ਼ਿਆਦਾ ਗਿਰ ਚੁੱਕੀ ਹੈ। ਕੀ ਦਿਖਾਉਣਾ ਚਾਹੁੰਦੇ ਨੇ ਇਹ ਆਪਣੇ ਸਮਾਜ ਦੇ ਵਿੱਚ ਨੌਜਵਾਨਾਂ ਨੂੰ? ਵੀਡੀਓ ਸਾਰੇ ਨੌਜਵਾਨ ਬੱਚੇ ਬੱਚੀਆਂ ਨੇ ਸਾਰੇ ਦੇਖਦੇ ਨੇ। ਇਹਦਾ ਮੈਸੇਜ ਕੀ ਜਾਂਦਾ? ਵੱਡੇ ਵੱਡੇ ਲੀਡਰ ਜੋ ਇਹਨੂੰ ਸਪੋਰਟ ਕਰਦੇ ਨੇ, ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਤੁਸੀਂ ਐਸੇ ਲੋਕਾਂ ਨੂੰ ਕਿਉਂ ਪ੍ਰਮੋਟ ਕਰਦੇ ਹੋ ਜਿਹੜੇ ਇੰਨੀ ਜ਼ਿਆਦਾ ਗੰਦਗੀ ਫੈਲਾਉਣ ਦੇ ਵਿੱਚ ਲੱਗੇ ਹੋਏ? ਹਮੇਸ਼ਾ ਬਜ਼ੁਰਗਾਂ ਦੇ ਵਿੱਚ ਦੱਸਿਆ ਜਾਂਦਾ ਬਜ਼ੁਰਗਾਂ ਵੱਲੋਂ ਕਿ ਆਪਾਂ ਕਿਵੇਂ ਗੱਲਾਂ ਕਿਸੇ ਨਾਲ ਗੱਲਬਾਤ ਕਰਨੀ ਹੈ, ਕਿਹੜੀਆਂ ਗੱਲਾਂ ਬਾਹਰ ਕਰਨੀਆਂ ਹੁੰਦੀਆਂ ਨੇ, ਕਿਹੜੀਆਂ ਘਰ 'ਚ ਬਹਿ ਕੇ ਗੱਲਾਂ ਕਰਦੇ ਨੇ, ਕਿਹੜੀਆਂ ਗੱਲਾਂ ਆਪਾਂ ਯਾਰਾਂ ਦੋਸਤਾਂ ਵਿੱਚ ਕਰਦੇ ਹਾਂ। ਪਰ ਇਹ ਜਿਹੜੀਆਂ ਸ਼ਖਸ ਗੱਲਾਂ ਕਰਦੇ ਹੋਏ ਦਿਖਾਈ ਦੇ ਰਹੇ ਨੇ, ਇਹ ਸਮਝ ਤੋਂ ਪਰੇ ਨੇ। ਸਮਾਜ ਦਾ ਬੇੜਾ ਗਰਕ ਇਹਨਾਂ ਲੋਕਾਂ ਨੇ ਕਰ ਦਿੱਤਾ। ਇਹ ਲੋਕ ਸਾਬਿਤ ਕੀ ਕਰਨਾ ਚਾਹੁੰਦੇ ਨੇ? ਮੇਰੀ ਤਾਂ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਹੈ, ਇਹੋ ਜਿਹੇ ਲੋਕਾਂ ਤੇ ਨੱਥ ਪਾਓ। ਹੋਰ ਵੀ ਬਹੁਤ ਲੋਕ ਨੇ, ਪੰਜਾਬ ਦੇ ਵਿੱਚ ਵੀ ਬਹੁਤ ਲੋਕ ਨੇ ਜਿਹੜੇ ਕਿ ਵੀਡੀਓ ਬਣਾਉਂਦੇ ਨੇ, ਡਬਲ ਮੀਨਿੰਗ ਗੱਲਾਂ ਕਰਦੇ ਨੇ। ਇਹ ਸਾਰੇ ਬੰਦ ਹੋਣੇ ਚਾਹੀਦੇ ਨੇ। ਧੰਨਵਾਦ।